ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਹੋ ਗਏ ਰੈਡੀ। ਅੱਜ ਤਰੀਕ 7 ਅਪ੍ਰੈਲ 2025। ਹੁਣ ਆਪਾਂ ਆਪਣਾ ਡੇਲੀ ਦਾ ਵਰਕਆਊਟ ਕਰਕੇ, ਖਾ ਪੀ ਕੇ ਆਪਾਂ ਨਿਕਲ ਜਾਣਾ ਲੋਡਿੰਗ ਨੂੰ। ਤੇ ਤੁਹਾਨੂੰ ਦੱਸਾਂਗੇ ਅਗਲੀ ਜਾਣਕਾਰੀ ਲੋਡਿੰਗ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਵਰਕਆਊਟ ਕਰ ਲਿਆ, ਖਾ ਪੀ ਕੇ ਹੁਣ ਨਿਕਲ ਜਾਣਾ ਲੋਡਿੰਗ ਕਰਨ ਨੂੰ। ਇਹ ਟਾਈਮ 5:30 ਹੋਏ ਇੱਥੇ, 15-20 ਮਿੰਟ ਦਾ ਸਫ਼ਰ ਹੈ। ਲਓ ਦੋਸਤੋ, ਆਪਾਂ ਹੋ ਗਏ ਰੈਡੀ। ਮੈਨੂੰ 60 ਘੰਟੇ ਹੋ ਗਏ ਖੜ੍ਹੇ ਨੂੰ, 60 ਘੰਟੇ 11 ਮਿੰਟ। ਤੇ ਮੇਰਾ ਸਫ਼ਰ ਹੈਗਾ ਸਿਰਫ 19 ਕਿਲੋਮੀਟਰ, 17 ਮਿੰਟ ਲੱਗਣੇ। ਸਾਰੇ ਆਪਣੇ ਆਪਣੇ ਸਫ਼ਰਾਂ ਵੱਲ ਨੂੰ ਚੱਲੇ, ਆਪਾਂ ਵੀ ਚੱਲੀਏ। ਇੱਥੇ ਸਵੇਰ ਨੂੰ ਗੱਡੀ ਤੋਰਨੇ ਤੋਂ ਪਹਿਲਾਂ ਇੱਦਾਂ 8 ਮਿੰਟ, 8-7 ਮਿੰਟ ਹੈਂਬਰ ਲਾਣੇ ਪੈਂਦੇ, ਇਹ ਜ਼ਰੂਰੀ ਹੁੰਦਾ ਡੇਲੀ। ਹੁਣ ਆਪਾਂ ਚੱਲੇ ਲੋਡਿੰਗ ਵਾਲੀ ਜਗ੍ਹਾ। ਜੁੜੇ ਰਹੋ ਮੇਰੇ ਨਾਲ, ਤੁਹਾਨੂੰ ਯੂਰਪ ਦੇ ਨਵੇਂ ਨਵੇਂ ਰੰਗ ਦਿਖਾਈਏ। ਆਪਾਂ ਪਹੁੰਚ ਗਏ ਲੋਡਿੰਗ ਵਾਲੀ ਜਗ੍ਹਾ, ਪਾਰਕਿੰਗ ਚ ਲਾਤੀ। ਹੁਣ ਦੇਖਦੇ ਕਦ ਤੱਕ ਹੁੰਦੀ ਲੋਡ। ਆਪਾਂ ਨੂੰ ਕਰਨਾ ਪੈਣਾ ਵੇਟ। ਆਪਾਂ ਕੀਤਾ ਦੁੱਧ ਗਰਮ, ਨਾਲ ਖਾਣ ਲੱਗੇ ਬਿਸਕੁਟ। ਹਜੇ 1 ਘੰਟਾ ਵੇਟ ਕਰਨਾ ਪੈਣਾ। ਹਜੇ ਨਹੀਂ ਆਪਣਾ ਟਰੱਕ ਲੋਡ ਹੋਇਆ। ਰੈਫਰੈਂਸ ਨੰਬਰ ਆਉਣਾ, ਇੱਕ ਰੈਫਰੈਂਸ ਨੰਬਰ ਆਉਂਦਾ, ਫਿਰ ਲੋਡ ਹੋਣਾ। ਡਿਸਪੈਚਰ ਨੂੰ ਮੈਸੇਜ ਕੀਤਾ ਵਾ, ਹਜੇ ਆਇਆ ਨਹੀਂ ਹੈਗਾ। ਹਜੇ ਉੱਥੇ ਵੇਟ ਕਰੇਗਾ ਪਾਰਕਿੰਗ 'ਚ। ਆਪਣਾ ਆ ਗਿਆ ਨੰਬਰ ਲੋਡਿੰਗ ਦਾ, 7 ਨੰਬਰ 'ਚ ਲੋਡ ਕਰਨੀ।
ਸੇਫਟੀ ਕਰਕੇ ਹੈਲਮਟ ਲਾਣਾ ਪੈਂਦਾ। ਲੋਡ ਹੋਣ ਲੱਗ ਪਈ ਗੱਡੀ। ਇਹ ਲੋਹੇ ਦੀਆਂ।
Head southwest on Amundsen Veg toward Dirk Hartog Veg.
ਪੂਰੇ Europe 'ਚ ਸਭ ਤੋਂ ਜ਼ਿਆਦਾ ਕੰਮ ਹੈ ਤਾਂ ਫੋਰਕਲਿਫਟ ਦਾ ਗਾ। ਫੋਰਕਲਿਫਟ ਦਾ ਬਹੁਤ ਕੰਮ ਹੈ। ਲੋਡ ਹੋ ਗਿਆ ਟਰੱਕ, ਆਪਾਂ ਚੱਲੇ ਅੱਗੇ ਨੂੰ। ਪੇਪਰ ਮਿਲ ਗਏ। ਇਹ CMR ਹੁੰਦਾ ਹੈ। ਆਪਾਂ ਚੱਲੇ ਜਰਮਨ। 6.5 ਘੰਟੇ ਦਾ ਰਸਤਾ ਹੈ, 3 ਘੰਟੇ ਬਾਅਦ ਬ੍ਰੇਕ ਲੈਣੀ ਆ। ਪਹੁੰਚ ਜਾਣਾ ਅਸੀਂ 4 ਕੁ ਵਜੇ ਪਹੁੰਚ ਜਾਣਾ, 4, 4:30 ਵਜੇ।
At the end of the road, turn left, then turn.
ਆਪਾਂ ਚੜ੍ਹ ਗਏ 1 ਨੰਬਰ ਰੋਡ ਪਰ। ਇਹ ਡਾਇਰੈਕਟ ਸੀ ਪੋਰਟ ਪਰ ਜਾਂਦਾ ਇਹ ਰੋਡ ਸਿੱਧਾ। 270 ਕਿਲੋਮੀਟਰ ਹੈ। ਪੂਰੇ Europe 'ਚ ਇਹਦੇ ਨਾਲ ਬਿਜਲੀ ਪੈਦਾ ਕਰਦੇ। ਆਪਾਂ ਖੜ੍ਹ ਗਏ ਬ੍ਰੇਕ ਲੈਣੇ ਨੂੰ। ਸਬਜ਼ੀ ਗਰਮ ਕਰਿਆ ਕਰਦੇ, ਪ੍ਰਸ਼ਾਦਾ ਛਕਾ। ਫਿਰ ਜਾਣਾ ਅੱਗੇ ਨੂੰ। 45 ਮਿੰਟ ਦੀ ਰੈਸਟ ਹੈ। ਸਫ਼ਰ ਰਹਿ ਗਿਆ 3 ਘੰਟੇ ਦਾ। ਬ੍ਰੇਕ ਲੈ ਕੇ ਤੁਰ ਪਏ ਤੇ ਆਪਾਂ ਜਾ ਰਹੇ, ਆਪਣਾ ਰਹਿ ਗਿਆ ਸਫ਼ਰ 200 ਕਿਲੋਮੀਟਰ ਦਾ। ਆਪਾਂ ਪਹੁੰਚ ਚੱਲੇ, ਰਹਿ ਗਿਆ 84 ਕਿਲੋਮੀਟਰ। ਇੱਥੇ ਰੋਡ ਰਾਹ ਦਾ ਵਪਾਰ ਹੁੰਦਾ ਹੈ ਇੱਦਾਂ। ਹਰੇਕ ਕੰਟਰੀ 'ਚ ਇੱਦਾਂ ਦਰਿਆ ਜਿਹੇ ਬਣਾਏ ਵੇ, ਉਹ ਸ਼ਿਪਾਂ ਨਾਲ ਵੀ ਹੁੰਦਾ। ਉਹ ਖੜ੍ਹਿਆ ਹੋਇਆ ਸ਼ਿਪ, ਉਹਨਾਂ ਛੋਟੇ ਛੋਟੇ ਸ਼ਿਪ ਹੈਗੇ, ਉਹਨਾਂ ਨਾਲ ਹੀ ਵਪਾਰ ਹੁੰਦਾ।
ਉਹ ਖੜਿਆ ਵਾ। ਜਰਮਨ ਚ ਇਸ ਲੈਵਲ ਨਾਲ ਆਉਂਦੀਆਂ ਗੱਡੀਆਂ, ਦੇਖੋ ਸਾਰੇ ਭਰੀਆਂ ਪਈਆਂ ਪਾਰਕਿੰਗ। ਵੋਲਵੋ ਟਰੱਕ ਐਂਡ ਗਾ, ਇਹਨੂੰ ਇੱਕ ਵਾਰੀ ਆਟੋਮੈਟਿਕ ਕਰ ਦੋ, ਆਪੇ ਇਹਨਾਂ ਅਗਲੀ ਗੱਡੀ ਰੁਕ ਗਈ, ਆਪੇ ਰੁਕ ਜਾਣਾ ਇਹਨਾਂ, ਆਪੇ ਆਟੋਮੈਟਿਕ ਰੇਸ ਫੜਨੀ ਇਹਨਾਂ। ਜਦੋਂ ਚਿੱਟੀ ਗੱਡੀ ਰੁਕੀ, ਆਪੇ ਬ੍ਰੇਕ ਮਾਰਦੀ, ਮੈਂ ਕੁਛ ਨਹੀਂ ਕਰਨਾ, ਆਪੇ ਰੁਕ ਜਾਣਾ ਇਹਨਾਂ, ਆਪੇ ਫੇਰ ਰੇਸ ਫੜ ਲਈ।
After 2 kilometers, take the exit 36, A1.
Port ਤੇ ਪਹਿਲਾਂ ਪਿੰਡ ਆਉਂਦਾ ਇੱਕ। ਆਪਾਂ ਪਹੁੰਚ ਗਏ ਸੀ ਪੋਰਟ। ਉਹ ਸਾਹਮਣੇ ਵਾਲੀ ਬਿਲਡਿੰਗ 'ਚ ਜਾਣਾ, ਉੱਥੇ ਟਿਕਟ ਲੈ ਕੇ ਆਉਣੀ। ਇਹ ਬਿਲਡਿੰਗ 'ਚ ਟਿਕਟ ਲੈ ਕੇ ਆਉਣੀ, ਨਾਲੇ ਪੀਣੇ ਵਾਲਾ ਪਾਣੀ, ਅੰਦਰ ਗਰੋਸਰੀ ਹੈ, ਪੀਣੇ ਵਾਲਾ ਪਾਣੀ ਚੱਕਣਾ। ਟਿਕਟ ਲੈ ਲਈ ਆਪਾਂ। ਇਹ ਕੋਈ ਇਹ ਵੀ ਬਲੋਕਰ ਹੈ, ਸਾਈਕਲਾਂ 'ਤੇ ਘੁੰਮਿਆ ਕਰਦੇ ਆ। ਆਪਾਂ ਚੱਕਣਾ ਪੀਣੇ ਵਾਲਾ ਪਾਣੀ, ਚਾਰ ਬੋਤਲਾਂ। ਇੱਕ ਬ੍ਰੈਡ ਚੱਕਿਆ। ਅਸੀਂ ਕਰ ਲਿਆ ਐਂਟਰ, ਅੰਦਰ ਆ ਗਏ। 10 ਵਜੇ ਦਾ ਜਾਣਾ ਸ਼ਿਪ।
ਐਂਟਰੀ ਕਰ ਲਈ। ਆਪਾਂ ਲਾਤੀ ਗੱਡੀ ਪਾਰਕਿੰਗ। ਇਹ ਬਲੋਗ ਦੀ ਇੱਥੇ ਸਮਾਪਤੀ ਹੈ। ਮੈਂ ਰਾਤ ਨੂੰ ਚੱਲ ਜਾਣਾ, 10 ਵਜੇ ਜਾਣਾ ਸ਼ਿਪ। ਕੱਲ੍ਹ ਨੂੰ ਸਵੀਡਨ ਦੇ ਬਣਾਉਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਲਾਈਕ, ਸ਼ੇਅਰ, ਕਮੈਂਟ ਕਰਿਓ।